ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹੈ।
ਨਿਰਵੈਰ ਸਿੰਘ ਨੇ ਭੇਜਿਆ ਤੇ ਤੁਸੀਂ ਆਏ ਹੋ ਤੇ ਚੜ੍ਹਦੀ ਕਲਾ।
ਹਾਂਜੀ ਬਾਬਾ ਜੀ, ਮੇਰੇ ਪਿਓ ਦੇ ਤੋਂ ਤਿੰਨ ਸਾਲ ਹੋ ਗਏ, ਪਰ ਮੈਂ ਸੱਤ ਸੱਤ ਬਾਬੇ ਕੋਠਾ ਸਾਹਿਬ ਮੈਂ ਨਾ ਸੇਵਾ ਕਰਦਾ।
ਅੱਛਾ ਜੀ। ਅੱਛਾ, ਗੁਰਦੁਆਰਾ ਸਾਹਿਬ।
ਆਹੋ, ਕੋਠਾ ਸਾਹਿਬ।
ਅੱਛਾ।
ਉੱਥੇ ਮੈਨੂੰ ਤੁਹਾਡੇ ਅੱਗੇ ਸੱਜਣ ਆਏ, ਉਹਨਾਂ ਮੈਨੂੰ ਸੌਦਾ ਲੈ ਦਿੱਤਾ।
ਅੱਛਾ।
ਗੁੱਟ ਮੇਰਾ ਖਰਾਬ ਵੇਖ ਕੇ ਨਾ
ਅੱਛਾ, ਗੁੱਟ ਖਰਾਬ ਆ, ਠੀਕ ਆ। ਹਾਂ।
ਉਹਨਾਂ ਸੌਦਾ ਲੈ ਦਿੱਤਾ।
ਹਾਂ।
ਸੌਦਾ ਦਾ ਪ- ਮੇਰੇ ਕੋਲ ਇਹ ਬੱਚਿਆਂ ਦੇ ਟਰੈਕਟਰ ਹੈ, ਖਿਡੌਣੇ ਆ, ਮੇਲਾ ਹੈ ਕੇ ਦੇ ਕੇ ਤੇ ਦੂਜੇ ਦਿਨ ਨੂੰ ਅਸੀਂ ਨਿਰਵੈਰ ਸਿੰਘ ਨੂੰ ਇਹ ਕਰਕੇ ਕੀਤਾ, ਸਰ ਮੇਰੇ ਕੋਲ ਆ ਤੁਰਿਆ ਨਹੀਂ ਜਾਂਦਾ।
ਖਿਡੌਣੇ ਖਿਡੌਣੇ ਹੈਗੇ ਆ, ਖਿਡੌਣੇ ਆ। ਅੱਛਾ। ਹੂੰ। ਅੱਛਾ, ਭਾਰਾ ਸਰੀਰ ਆ।
ਤਿੰਨ ਮਹੀਨੇ ਹੋ ਗਏ ਉਹ ਸਾਰਾ ਵਕਤ ਨੂੰ ਫੜਿਆ। ਮੈਂ ਪਹਿਲਾਂ ਪੰਚਾਇਤ ਚ ਚੋਣਾਂ ਕਰਾਈਆਂ, ਮੈਂ ਤਾਂ ਦਾਨਾਂ ਨੂੰ ਪਾਉਂਦਾ ਤੇ ਚੋਣਾਂ ਕਰਾਈਆਂ, ਉਹ ਮੈਨੂੰ ਉਹਨੇ ਰੇਹੜੀ ਦੇ ਲੈ ਗਏ, ਮੁੜ ਕੇ ਪੁਣੋਂ ਵੀ ਗਏ ਤੇ ਜਿਹੜੀ ਮੇਰੀ ਦੋ ਕਿਲੋ ਕਣਕ ਡਿਪੂ ਦੀ ਉਹ ਵੀ ਨਹੀਂ ਦਿੱਤੀ।
ਕੀ ਇਹ ਕੀ ਆ? ਹਾਂਜੀ। ਅੱਛਾ, ਰੇਹੜੀ ਨੂੰ ਕੀ ਆ? ਤੁਹਾਨੂੰ ਰੇਹੜੀ ਚਾਹੀਦੀ ਆ?
ਹਾਂਜੀ, ਰੇਹੜੀ ਚਾਹੀਦੀ ਹੈ।
ਕੀ ਕੰਮ ਕੀ ਕਰਨਾ ਵਾ?
ਕੰਮ ਮੈਂ ਖਿਡੌਣੇ ਵੇਚਣੇ, ਬੱਚੇ ਵੇਚਣੇ, ਪਤਾ ਅੱਗੇ ਮੈਂ ਲਾਉਣਾ ਵਾ ਗੁਰਦੁਆਰਾ ਸਾਹਿਬ, ਐਤਵਾਰ ਗੁਰਦੁਆਰਾ ਸਾਹਿਬ ਐਤਵਾਰ
ਖਿਡੌਣੇ ਵੇਚਣੇ ਆ। ਅੱਛਾ, ਉਹ ਫਿਰ ਸਿਰਫ ਐਤਵਾਰ ਹੀ ਵਿਕਦੇ ਹੋਣੇ ਆ, ਬਾਕੀ ਦਿਨ ਵਿਕਦੇ ਨਹੀਂ। ਤੁਹਾਡਾ ਮਤਲਬ ਮੈਂ ਗਲੀਆਂ 'ਚ ਘੁੰਮ ਕੇ ਵੇਚ ਲੂੰਗਾ। ਤੁਹਾਡਾ ਸਰੀਰ ਭਾਰਾ ਵਾ ਤੇ ਤੁਸੀਂ ਕਹਿੰਦੇ ਕਿ ਰੇਹੜੀ ਮਿਲ ਜੇ, ਹਨਾ?
ਹਾਂ। ਹਾਂਜੀ। ਇਹ ਇੱਧਰ ਵੇਖੋ ਜੀ, ਆਹ ਫਰੂਟ ਹੈ ਤੇ ਆਹ ਮੈਂ ਫੋਟੋ ਪਾਈ ਪਾਉਣ ਲੱਗਾ ਹਾਂ ਤੇ ਮੇਰੀ ਕਈਆਂ ਬੰਦਿਆਂ ਨੇ ਮੇਰੀ ਵੀਡੀਓ ਨਹੀਂ ਪਾਈ।
ਤੇ ਠੀਕ ਹੈ। ਹੈਂ?
ਆਹ ਵੇਖੋ, ਬਾਜ਼ਾਰ 'ਚ ਵੇਖਣ
ਅੱਛਾ ਆ, ਅੱਛਾ ਇਸ ਤਰ੍ਹਾਂ ਇਹ- ਅੱਛਾ ਅੱਛਾ, ਤੁਸੀਂ ਇਸ ਤਰ੍ਹਾਂ ਇਸ ਤਰ੍ਹਾਂ ਵੇਚਦੇ ਹੋ ਗਲੀਆਂ 'ਚ ਘੁੰਮ ਘੁੰਮ ਕੇ। ਵਾਹਿਗੁਰੂ, ਆਹ ਵੇਖੋ, ਇਸ ਤਰ੍ਹਾਂ ਮਤਲਬ ਗਲੀਆਂ 'ਚ ਘੁੰਮ ਘੁੰਮ ਕੇ ਵੇਚਦੇ ਹੋ।
ਤੇ ਬੜਾ ਬਾਬਾ ਜੀ ਘੰਟਾ ਮੈਂ ਸੇਵਾ ਬੜੀ ਕੀਤੀ ਬਾਬੇ ਕੰਡਾ ਇਹ ਪੱਚੀ ਮਿੰਟ ਗੁਰਦੁਆਰੇ ਜੋ ਬਾਬੇ ਕੰਡਾ ਹੋਣਾ, ਉੱਥੇ ਮੈਂ ਬਾਬਾ ਜੀ ਦੇ ਖੁਸ਼ ਹੋ ਕੇ ਦੱਸੇ ਹੋਇਆ ਦੇ ਰਿਹਾ ਹੈਂ।
ਸੇਵਾ ਵੀ ਬ- ਬੜੀ ਬੜੀ ਕੀਤੀ ਆ। ਠੀਕ ਹੈ। ਹੂੰ।
ਪਰ ਕਾਲ ਮੇਰਾ ਨਾ
ਆ ਹਾਲ ਆ ਬਾਬਾ ਜੀ ਦਾ, ਇਸ ਤਰ੍ਹਾਂ ਮਤਲਬ ਗਲੀਆਂ 'ਚ ਘੁੰਮਦੇ ਆ ਤੇ ਮਤਲਬ ਹੁਣ ਇੱਕ ਤੁਰਿਆ ਨਹੀਂ ਜਾਂਦਾ ਸਰੀਰ ਭਾਰਾ ਕਰਕੇ, ਰੇਹੜੀ ਮਤਲਬ ਚਾਹੀਦੀ ਆ।
ਬੜੀ ਔਖਾ, ਮੇਰੀ ਬੜੀ ਔਖੀ ਤੁਰਿਆ ਕਰਕੇ ਤੇ ਫਿਰ ਮੈਂ ਨਾ ਰੇਹੜੀ ਚਾਹੀਦੀ
ਉਹਨਾਂ ਸਿੰਘੋ ਆ ਰੱਖੋ ਤੇ ਤੁਸੀਂ ਮਤਲਬ ਨਿਰਵੈਰ ਸਿੰਘ ਕੋ ਰੇਹੜੀ ਲੈਣ ਆਏ ਹੋ। ਤੁਸੀਂ ਕੰਮ ਕਰੋ ਸਿੰਘੋ, ਸਾਨੂੰ ਨਾ ਸਾਨੂੰ ਨਾ ਦੋ ਦਿਨ ਦੇ ਦਿਓ, ਇੱਕ ਕੱਲ ਦਾ, ਅ- ਅੱਜ ਕੀ ਵਾਰ ਸ਼ੁੱਕਰਵਾਰ, ਸ਼ੁੱਕਰ ਸ਼ਨੀ, ਕੱਲ ਸ਼ਨੀ ਆ, ਸੋਮਵਾਰ ਤੁਹਾਨੂੰ ਰੇਹੜੀ ਮਿਲ ਜੂਗੀ।
ਬਾਕੀ ਤੇ ਅੱਛਾ,
ਠੀਕ ਹੈ ਪਿਆਰਿਓ, ਸੋਮਵਾਰ ਤੁਹਾਡੇ ਗੁਰੂ ਵੱਲੋਂ ਤੁਹਾਨੂੰ ਰੇਹੜੀ ਮਿਲ ਜੂਗੀ।
ਆ ਆ
ਹੁਣ ਜਿਹੜਾ ਤੁਸੀਂ ਗਲੀ 'ਚ ਘੁੰਮਦੇ ਹੋ ਨਾ, ਤੁਹਾਨੂੰ ਉਹ ਨਹੀਂ ਘੁੰਮਣਾ ਤੁਹਾਨੂੰ।
ਸਰਕਾਰ ਨੂੰ ਬਹੁਤ ਬਹੁਤ ਧੰਨਵਾਦ।
ਹਾਂ, ਨਾ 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 ਨਾ, ਨਾ ਪਿਆਰਿਓ, ਨਾ ਨਾ ਇੰਨਾ ਕਰਿਓ। ਸੋਮਵਾਰ ਤੁਹਾਨੂੰ ਮਿਲ ਜੂਗੀ, ਤੁਹਾਡੇ ਪਾਤਸ਼ਾਹ ਵੱਲੋਂ, ਗੁਰੂ ਰਾਮਦਾਸ ਪਾਤਸ਼ਾਹ ਵੱਲੋਂ ਸੋਮਵਾਰ ਤੁਹਾਨੂੰ ਰੇਹੜੀ ਮਿਲ ਜੂਗੀ। ਠੀਕ ਹੈ।
ਮੇਰਾ ਭਰਾ ਵੀ ਹੈ ਉਹਦੇ ਉਹਦੇ ਉਹਦਾ ਵਿਚਾਰ
ਕਿੰਨੇ ਦੇਣੀ ਦੇਣੀ ਕਿੰਨੇ ਆ? ਗੁਰੂ ਰਾਮਦਾਸ ਪਾਤਸ਼ਾਹ ਨੇ ਦੇਣੀ ਹੈ। ਠੀਕ ਹੈ, ਤੁਹਾਡੇ ਗੁਰੂ ਨੇ ਦੇਣੀ ਹੈ। ਠੀਕ ਹੈ। ਇਹ ਸਾਡੇ ਸਿੱਖਾਂ ਦੇ ਹਾਲ ਆ ਕਿ ਇੱਕ ਰੇਹੜੀ ਮੰਗਣ ਵਾਸਤੇ ਬਾਬਾ ਜੀ ਆਏ। ਇਹ ਠੀਕ ਹੈ ਬਾਬਾ ਜੀ, ਤੁਹਾਨੂੰ ਇਜਾਜ਼ਤ ਦਿਓ, ਆਪਾਂ ਸ਼ਨੀਵਾਰ ਗੁਰੂ ਸਾਹਿਬ ਨੂੰ ਕਹਿ ਕੇ ਤੁਹਾਨੂੰ ਨਵੀਂ ਰੇਹੜੀ ਦਵਾ ਦਿੰਦੇ ਹਾਂ, ਜਿਹਦੇ ਨਾਲ ਤੁਹਾਡੀ ਰੋਟੀ ਸੌਖੀ ਹੋ ਜਾਏਗੀ। ਠੀਕ ਹੈ ਪਿਆਰਿਓ, ਇਜਾਜ਼ਤ ਦਿਓ ਗੁਰੂ ਕੇ ਪਿਆਰਿਓ। ਚਲੋ ਠੀਕ ਹੈ ਸਿੰਘੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਆਹ ਸਾਡੇ ਸਿੱਖਾਂ ਦੇ ਹਾਲ ਆ ਜੀ, ਬਾਬਾ ਜੀ ਕੋਲ ਤੁਰਿਆ ਨਹੀਂ ਜਾਂਦਾ ਤੇ ਕਹਿੰਦੇ ਮੈਂ ਇੱਕ ਜਗ੍ਹਾ ਬਹਿ ਕੇ ਪਹਿਲੇ ਵੇਚਦਾ ਸੀ ਤੇ ਪਰ ਉੱਥੇ ਐਤਵਾਰ ਨੂੰ ਕਹਿੰਦੇ ਮੇਰੇ ਖਿਡੌਣੇ ਵਿਕਦੇ ਆ ਤੇ ਹੁਣ ਮੈਂ ਗਲੀਆਂ 'ਚ ਜਾ ਕੇ ਵੇਚਣਾ ਚਾਹੁੰਦਾ। ਸੋ ਸਿੰਘੋ, ਅਜਿਹੇ ਸਿੱਖਾਂ ਦੀ ਮਦਦ ਕਰਿਆ ਕਰੋ ਜਿਹਨਾਂ ਦਾ ਕੋਈ ਸਹਾਰਾ ਨਹੀਂ ਹੁੰਦਾ, ਜਿਹੜੇ ਕਿਰਤ ਕਰਨਾ ਚਾਹੁੰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਰਾਮਦਾਸ। ਸੋ ਸਿੰਘੋ, ਅਜਿਹੇ ਗੁਰਸਿੱਖਾਂ ਦੀ ਮਦਦ ਕਰਿਆ ਕਰੋ ਜਿਹੜੇ ਕਿਰਤ ਕਰਨਾ ਚਾਹੁੰਦੇ ਆ। ਸੋ ਬਾਬਾ ਜੀ ਇੱਕ ਰੇਹੜੀ ਵਾਸਤੇ ਆਏ ਸੀ, ਕਹਿੰਦੇ ਮੈਂ ਖਿਡੌਣੇ ਵੇਚਦਾ, ਤੇ ਆਹ ਦੇਖ ਲਓ ਤੁਸੀਂ ਹਾਲਾਤ। ਧੰਨ ਗੁਰੂ ਰਾਮਦਾਸ।